ਲੁਧਿਆਣਾ ਦੇ ਜਵਾਹਰ ਨਗਰ ਕੈਂਪ ਦੇ ਇੱਕ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਅੰਦਰੋਂ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਵੀਡੀਓ ਦੇ ਵਿੱਚ ਸਕੂਲੀ ਬੱਚੇ ਸਕੂਲ ਦੇ ਅੰਦਰ ਪਈ ਰੇਤਾ ਚੱਕ ਰਹੇ ਨੇ ਔਰ ਉਹਨਾਂ ਦੇ ਨਾਲ ਇੱਕ ਮਜ਼ਦੂਰ ਉਹਨਾਂ ਨੂੰ ਰੇਤਾ ਚੁਕਵਾ ਰਿਹਾ। ਮੇਰੇ ਨਾਲ ਉਸ ਸਕੂਲ ਦੇ ਪ੍ਰਿੰਸੀਪਲ ਨੇ ਕੁਲਦੀਪ ਸਿੰਘ। ਇਹ ਜਿਹੜੀ ਵੀਡੀਓ ਅੰਦਰ ਦੀ ਵਾਇਰਲ ਹੋਈ ਹੈ, ਪਹਿਲੇ ਤਾਂ ਮੈਂ ਉਹ ਜਗ੍ਹਾ ਦਿਖਾ ਦਾਂ। ਇਹ ਪਿਛਲੇ ਪਾਸੇ ਇਹੀ ਰੇਤਾ ਪਈ ਹੈ ਔਰ ਇਹੀ ਉਹ ਜਗ੍ਹਾ ਜਿਹੜੀ ਵੀਡੀਓ ਦੇ ਵਿੱਚ ਉਹ ਬੱਚੇ ਨਜ਼ਰ ਆ ਰਹੇ ਨੇ। ਕੁਲਦੀਪ ਜੀ, ਇਹ ਪੂਰਾ ਮਾਮਲਾ ਕੀ ਹੈ? ਬੱਚੇ ਕਿਉਂ ਕੰਮ ਕਰ ਰਹੇ ਸੀ?
ਅ, ਸਕੂਲ ਦੇ ਵਿੱਚ ਨਾ ਅ, ਅ, ਸਾਡੇ ਬਾਥਰੂਮ ਬਣਦੇ ਨੇ ਤੇ ਵੈਸੇ ਬੱਚਿਆਂ ਤੋਂ ਅਸੀਂ ਕਿਸੇ ਪ੍ਰਕਾਰ ਦਾ ਕੋਈ ਕੰਮ ਨਹੀਂ ਲੈਂਦੇ ਹੈਗੇ। ਤਾਂ ਕਿਸੇ ਪ੍ਰਕਾਰ ਕੋਈ ਗਲਤੀ ਹੋਈ ਹੈ, ਮੈਂ ਮੇਰਾ ਸਕੂਲ ਕਰਕੇ ਮੈਂ ਖੁਦ ਵੀ ਮਾਫੀ ਮੰਗਦਾ, ਬਟ ਮੇਰੇ ਸਕੂਲ ਵਿੱਚ ਬੱਚਿਆਂ ਤੋਂ ਕਿਸੇ ਵੀ ਪ੍ਰਕਾਰ ਦੀ ਲੇਬਰ ਜਿਹੜੀ ਆ, ਉਹ ਚਾਈਲਡ ਲੇਬਰ ਜਿਹੜੀ ਉਹ ਨਹੀਂ ਕਰਵਾਈ ਜਾਂਦੀ।
ਹੂੰ
ਤੇ ਮੈਨੂੰ ਹੁਣ ਤੁਹਾਡੇ ਤੋਂ ਹੀ ਸੋਰਸ ਤੋਂ ਪਤਾ ਲੱਗਾ ਕਿ ਵੀਡੀਓ ਹੈ ਜਾਂ ਫੋਟੋਗ੍ਰਾਫ ਆ, ਤਾਂ ਮੈਂ ਇਹਦੀ ਪੂਰੀ ਇਨਕੁਆਇਰੀ ਕਰਾਂਗਾ ਔਰ ਸਖਤੀ ਨਾਲ ਇਹਦੇ ਉੱਤੇ ਐਕਸ਼ਨ ਲਵਾਂਗਾ।
ਅੱਛਾ, ਇਹ ਜਗ੍ਹਾ ਇਹੀ ਹੈ ਨਾ ਜਿੱਥੇ ਇਹ ਬੱਚੇ ਖੜੇ ਨੇ?
ਹਾਂਜੀ ਹਾਂਜੀ, ਫੋਟੋ ਜਿਹੜੀ ਤੁਸੀਂ ਮੈਨੂੰ ਦਿਖਾ ਰਹੇ ਹੋ।
ਇਹ ਤੁਹਾਨੂੰ ਵੈਸੇ ਪਤਾ ਲੱਗਿਆ ਸੀ ਵੀ ਉਹ ਬੱਚੇ ਕੰਮ ਕਰਦੇ, ਤੁਸੀਂ ਅੰਦਰ ਸੀ?
ਤੇ ਮੈਨੂੰ ਨਹੀਂ, ਮੈਨੂੰ ਪਤਾ ਨਹੀਂ ਲੱਗਿਆ, ਮੈਨੂੰ ਤੁਹਾਡੇ ਤੋਂ ਹੀ ਪਤਾ ਲੱਗਾ ਜਾਂ ਇੱਕ ਹੋਰ ਵੀਰ ਪੱਤਰਕਾਰ ਆਏ ਸੀ, ਉਹਨਾਂ ਨੇ ਮੈਨੂੰ ਦੱਸਿਆ ਕਿ ਉਹਨਾਂ ਨੇ ਮੈਨੂੰ ਫੋਟੋਗ੍ਰਾਫ ਦਿਖਾਈ ਕਿ ਵੀ ਇੱਦਾਂ ਇੱਦਾਂ ਗੱਲਬਾਤ ਹੋ ਗਈ ਆ। ਤਾਂ ਪਲੀਜ਼ ਮੈਂ ਬ- ਬਾਕੀ ਮੈਂ ਐਕਸ਼ਨ ਲਵਾਂਗਾ, ਮੈਂ ਪੜਤਾਲ ਕਰੂੰਗਾ ਕਿ ਵੀ ਹਾਂ ਕੀ ਗੱਲ ਹੋਈ ਆ, ਕਿਵੇਂ ਹੋਈ ਆ, ਤਾਂ ਐਕਸ਼ਨ ਲਵਾਂਗਾ ਉਸ ਬੰਦੇ ਤੇ।
ਕੁਲਦੀਪ ਜੀ, ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਸਰਕਾਰੀ ਸਕੂਲਾਂ ਨੂੰ ਅਸੀਂ ਸਮਾਰਟ ਸਕੂਲ ਬਣਾ ਰਹੇ ਹਾਂ, ਟੀਚਰਾਂ ਨੂੰ ਅਸੀਂ ਬਾਹਰ ਵਿਦੇਸ਼ੀ ਧਰਤੀ ਤੇ ਭੇਜ ਰਹੇ ਹਾਂ ਪੜ੍ਹਾਉਣ ਵਾਸਤੇ। ਸੋ ਜਿਹੜੇ ਟੀਚਰ, ਤੁਸੀਂ ਪ- ਆਪ ਇੱਥੇ ਪ੍ਰਿੰਸੀਪਲ ਹੋ, ਇਦਾਂ ਦੀਆਂ ਤਸਵੀਰਾਂ ਬਾਹਰ ਆਣੀਆਂ ਕੀ ਗਲਤ ਨਹੀਂ ਹੈ? ਕਿਉਂਕਿ ਬੱਚਿਆਂ ਦੇ ਕੋਲੋਂ, ਬੱਚਿਆਂ ਦੇ ਨਾਲ ਮਜ਼ਦੂਰ ਨੇ ਜਿਹੜੇ ਤੁਹਾਡੇ ਸਕੂਲ ਦੇ ਵਿੱਚ ਉਸਾਰੀ ਦਾ ਕੰਮ ਕੋਈ ਕਰ ਰਹੇ ਹੋਣਗੇ, ਉਹ ਮਜ਼ਦੂਰ ਚੁਕਵਾ ਰਹੇ ਨੇ ਰੇਤਾ।
ਨਹੀਂ, ਇੱਦਾਂ ਦੀ ਅ, ਕੋਈ ਗੱਲਬਾਤ ਨਹੀਂ ਹੈਗੀ ਇਸ ਸਕੂਲ ਦੇ ਵਿੱਚ। ਦੇਖੋ, ਸਕੂਲ ਸਮਾਰਟ ਆ, ਸਰਕਾਰ ਬਹੁਤ ਸਹਿਯੋਗ ਕਰਦੀ ਆ, ਸਰਕਾਰ ਵੱਲੋਂ ਬੜੀ ਤਰ੍ਹਾਂ ਦੀਆਂ ਗਰੰਟਾਂ ਦਿੱਤੀਆਂ ਜਾਂਦੀਆਂ ਔਰ ਸਕੂਲ ਜਿਹੜੇ ਆ ਸਰਕਾਰ ਦੀ ਬਿਹਤਰੀ ਨਾਲ, ਸਰਕਾਰ ਦੀ ਹੈਲਪ ਦੇ ਨਾਲ ਬਹੁਤ ਹੀ ਬਿਹਤਰ ਔਰ ਕੁਆਲਿਟੀ ਕੁਆਲਿਟੀ ਐਜੂਕੇਸ਼ਨ ਵੀ ਬਣ ਗਈ ਆ।
ਪਰ ਬੱਚਿਆਂ ਦੇ ਕੋਲੋਂ ਇਸ ਤਰ੍ਹਾਂ
ਪਰ ਬੱਚਿਆਂ ਤੋਂ ਕਿਸੇ ਵੀ ਪ੍ਰਕਾਰ ਦੀ ਕੋਈ ਚਾਈਲਡ ਲੇਬਰ ਨਹੀਂ ਕਰਵਾਈ ਜਾਂਦੀ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਆ।
ਪਰ ਇਹ ਵੀਡੀਓ ਆਈ ਹੈ ਨਾ,
ਬਟ ਬਟ ਕਿਸੇ ਦਾ ਤੇ ਕਿਸੇ ਨਾ ਕਿਸੇ ਤਰੀਕੇ ਮੈਂ ਮੰਨਦਾ ਕਿ ਵੀ ਗਲਤੀ ਹੋਈ ਆ, ਕਿਸ ਕਿਸ ਅਧਿਆਪਕ ਵੱਲੋਂ ਹੋਈ ਆ ਜਾਂ ਕਿਸੇ ਅ, ਮੇਰੇ ਕਿਸੇ ਵੀ ਮੈਂਬਰ ਵੱਲੋਂ ਹੋਈ ਆ।
ਗਲਤੀ ਹੋਈ ਹੈ।
ਤੇ ਮੈਂ ਖੁਦ ਨਹੀਂ, ਮੇਰੇ ਧਿਆਨ ਦੇ ਵਿੱਚ ਮੈਨੂੰ ਨਹੀਂ ਪਤਾ ਲੱਗਿਆ, ਬਟ ਮੈਂ ਇਹਦੀ ਪੜਤਾਲ ਕਰੂੰਗਾ, ਜਿੱਥੇ ਵੀ ਜੋ ਸੋਰਸ ਹੋਊਗਾ ਤਾਂ ਮੈਂ ਉਹਦੇ ਤੇ ਸਖਤ ਐਕਸ਼ਨ ਜ਼ਰੂਰ ਲਵਾਂਗਾ।
ਤੁਹਾਡੇ ਧਿਆਨ 'ਚ ਨਹੀਂ ਸੀ ਬੱਚੇ ਕੰਮ ਕਰਦੇ ਪਏ ਅੰਦਰ? ਕਿਹੜੀ ਕਲਾਸ ਦੇ ਵਿਦਿਆਰਥੀ ਨੇ ਉਹ?
ਠੀਕ ਹੈ, ਮੈਨੂੰ ਦੇਖਿਆ ਕਿ ਵੀ ਹਾਂ ਬੱਚੇ ਜਿਹੜੇ ਆ, ਇਹ ਸਕੂਲ ਜਿਹੜਾ ਹੈ ਛੇਵੀਂ ਤੋਂ ਲੈ ਕੇ ਗਿਆਰ੍ਹਵੀਂ ਤੱਕ ਚੱਲਦਾ ਆ, ਤੇ ਮੈਨੂੰ ਲੱਗਦਾ ਕਿ ਜਿਹੜੇ ਬੱਚੇ ਆ ਨੌਵੀਂ, ਦਸਵੀਂ, ਗਿਆਰ੍ਹਵੀਂ ਵਾਲੇ ਲੱਗਦੇ ਆ।
ਪਹਿਚਾਣ ਹੋਈ ਹੈ ਬੱਚਿਆਂ ਦੀ? ਤੁਸੀਂ ਬੁਲਾਇਆ ਬੱਚਿਆਂ ਨੂੰ?
ਤੇ ਨਹੀਂ, ਹਜੇ ਤਾਂ ਮੈਨੂੰ ਤੁਸੀਂ ਦਿਖਾਇਆ ਹੀ ਆ, ਤੁਹਾਡੇ ਤੋਂ ਮੈਂ ਵੀਡੀਓ ਦੇਖੀ ਆ, ਤੁਸੀਂ ਮੈਨੂੰ ਪੂਰੀ ਵੀ ਨਹੀਂ ਦਿਖਾਈ, ਬਟ ਮੈਂ ਪ- ਪੜਤਾਲ ਕਰੂੰਗਾ ਇਹਦੀ।
ਸੋ ਇਹ ਪੜਤਾਲ ਕਰਨ ਦੀ ਗੱਲ ਆਖ ਰਹੇ ਆ ਔਰ ਨਾਲ ਇਹ ਵੀ ਆਖ ਰਹੇ ਆ ਇਹ ਪ੍ਰਿੰਸੀਪਲ ਨੇ ਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਮਾਫੀ ਵੀ ਮੰਗਦੇ ਨੇ, ਪਰ ਜਿਸ ਤਰ੍ਹਾਂ ਦੇ ਨਾਲ ਇਹ ਤਸਵੀਰਾਂ ਸਾਹਮਣੇ ਆਈਆਂ, ਇਹ ਆਪਣੇ ਆਪ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਖੜੇ ਤਾਂ ਜ਼ਰੂਰ ਹੁੰਦੇ ਨੇ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC News, Ludhiana.